ਸਤਿ ਸ਼੍ਰੀ ਅਕਾਲ ਜੀ। ਹੋ ਨਹੀਂ। ਹਾਂ ਜੀ। ਵੀਰ ਜੀ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਆਦਮੀ ਮੇਰਾ ਸਿਰ ਦੇ ਨਹੀਂ ਹੈਗਾ। ਗਾਂ ਮੇਰੀ ਪਾਣੀ ਚ ਮੁਕਦੀ ਅਸੀਂ ਲਿਖਾਈ ਵੀ ਆ ਵੀਰ ਸਾਡੇ ਸਰਪੰਚ ਨੇ ਲਿਖਾਈ ਵੀ ਆ ਪਰ ਵੀਰ ਉਹ ਅਸੀਂ ਬਣਾਂਗਾ ਪਾ ਆ ਮੇਰੇ ਅੰਦਰ ਜਾ ਕੇ ਵੇਖੋ ਮੇਰੇ ਕੋਲ ਵਨਾਈਟਰ ਫ੍ਰਿਜ ਕੁਛ ਨਹੀਂ ਹੈਗਾ ਸੱਪ ਮੇਰੇ ਅੰਦਰ ਇੰਨੇ ਨਿਕਲਦੇ ਆ। ਵੀਰ ਜੀ ਮੇਰਾ ਬੰਦਾ ਨਹੀਂ ਸਿਰ ਤੇ ਹੈਗਾ। ਤੇ ਮੇਰੀ ਜਿੰਨੀ ਵੀ ਹੋ ਸਕੇ ਮੇਰੀ ਮਦਦ ਕਰਨ ਵੀਰ ਭਰਾ ਸਾਰੇ ਮੈਂ ਮਿਹਨਤੀ ਕਰਦੀ ਸਾਰਿਆਂ ਵੀਰਾ ਭਰਾਵਾਂ ਦੀ। ਜੀ ਜਿੰਨੀ ਹੋ ਸਕੇ ਮੈਨੂੰ ਸਨਯੋਗ ਦੇਣ ਮੇਰੇ ਭੈਣ ਭਰਾ ਸਾਰੇ। ਠੀਕ ਹਾਂ ਇਹ ਇੱਕ ਗਾਂ ਇੱਕ ਗਾਂ ਮਰੀ ਮਾਤਾ ਜੀ ਹਾਂਜੀ ਮਿਰਜੀ ਗਾਂ ਬਿਮਾਰ ਹੋ ਗਈ ਪਾਣੀ ਜੀ ਬਾਹਰ ਵੀ ਕੱਢੀ ਮੜ ਕੇ ਫਿਰ ਘਰੇ ਲੈ ਆਏ ਹਾਂ ਹਾਂਜੀ ਮੋਕੜੀ ਸਾਡੀ ਲਿਖਾਈ ਇਸ ਤਰ੍ਹਾਂ ਹੀ ਹੈਗੀ ਹਰਕ ਵੀਰ ਭਰਾ ਕੋਲੇ ਹਰਜ ਕਰਦੀ ਹਾਂਜੀ ਹਾਂਜੀ ਕੋਈ ਸਾਡੇ ਘਰ ਘਰੇ ਸਾਦ ਨਹੀਂਗਾ ਵੇਖੋ ਜਾ ਕੇ ਕਮਰੇ ਅਸੀਂ ਸਾਡੀਆਂ ਛੱਤਾਂ ਵੀਰ ਸਰਪੰਚ ਆਇਆ ਸੀ ਸਾਡਾ ਲੈ ਕੇ ਵੀ ਲੈ ਕੇ ਗਏ ਆ ਹਾਂਜੀ ਤੇ ਵੇਖੋ ਸਾਡੇ ਘਰਾਂ ਦੇ ਹਾਲ ਵੇਖੋ ਜਾ ਕੇ ਇੰਨੀ ਬਰਬਾਦੀ ਸਾਡੇ ਘਰਾਂ ਦੀ ਹੋ ਗਈ ਠੀਕ ਰੇਟੀਆਂ ਸਾਡੀਆਂ ਚ ਵੀ ਪਾਣੀ ਪਾ ਕੇ ਸਾਡੇ ਲੀੜੇ ਕੱਪੜੇ ਜਿਹੜੇ ਮੇਰੇ ਖਰਾਬ ਹੋਏ ਠੀਕ ਮਾ ਜੀ ਅੱਜ ਕਰਦੀ ਮੇਰਾ ਕੋਈ ਵੀਰ ਭਰਾ ਹੋਵੇ ਮੇਰੀ ਵੱਧ ਛੜ ਕੇ ਕੋਈ ਮਦਦ ਕਰਨ ਠੀਕ ਮਾ ਜੀ ਆ ਬੇਨਤੀ ਵੀਰਾਂ ਨੂੰ ਮਾਤਾ ਦੇ ਕੋਲੇ ਪਹਿਲੀ ਵੀ ਇੱਕ ਲੱਖਾਂ ਦੇ ਉਹ ਵੀ ਮਾਤਾ ਦੀ ਮੇਰੇ ਕੋਲੇ ਕਹਣੇ ਪਈ ਆ ਹਾਂ ਜੀ ਉਹ ਤੋਂ ਬੰਦਰੇ ਨੂੰ ਦੇ ਦਾਂ ਤੇ ਇੱਕ ਇਹਨਾਂ ਨੂੰ ਦੇ ਦੋ ਦੇ ਦੋ ਇੱਕ ਹੋਰ ਦੇ ਦੋ ਕਟ ਤੇ ਆ ਮਾਤਾ ਦੀ ਕਿੱਲਾ ਪੈੜੀ ਉਹ ਵੀ ਇੰਨੇ ਚਰੀ ਗਣੇ ਪਈ ਆ ਕਰੀਏ ਜੀ